ਪਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਉੱਤੇ ਗੁਰਦਾਸਪੁਰ ਦੇ ਨੇੜੇ ਪਨਿਆੜ ਦੀ ਖੰਡ ਮਿਲ ਦੇ ਨਜ਼ਦੀਕ ਇੱਕ ਖੜੇ ਟਰੱਕ, ਜਿਹੜਾ ਕਿ ਹਿਮਾਚਲ ਦਾ ਦੱਸਿਆ ਜਾ ਰਿਹਾ ਹੈ, ਉਸ ਵਿੱਚ ਹਰਿਆਣਾ ਨੰਬਰ ਦਾ ਇੱਕ ਟਰੱਕ ਜਾ ਵੱਜਿਆ। ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਦੋਵੇਂ ਟਰੱਕਾਂ ਦਾ ਵਾਧੂ ਨੁਕਸਾਨ ਹੋਇਆ ਹੈ ਤੇ ਅਗਲਾ ਟਰੱਕ ਪਲਟ ਗਿਆ ਤੇ ਟਰੱਕ ਡਰਾਈਵਰ ਦੇ ਸਿਰ ਉੱਤੇ ਗੰਭੀਰ ਸੱਟ ਲੱਗੀ। ਖੜੇ ਟਰੱਕ ਦੇ ਡਰਾਈਵਰ ਨੇ ਅਤੇ ਮੌਕੇ ਉੱਤੇ ਪਹੁੰਚ ਕੇ ਟਰੱਕ ਦੇ ਮਾਲਕ ਨੇ ਜਾਣਕਾਰੀ ਦਿੱਤੀ ਕਿ ਸਾਡਾ ਟਰੱਕ ਪਠਾਨਕੋਟ ਤੋਂ ਗੁਰਦਾਸਪੁਰ ਨੂੰ ਜਾ ਰਿਹਾ ਸੀ ਕਿ ਰਸਤੇ ਵਿੱਚ ਡਰਾਈਵਰ ਚਾਹ ਪੀਣ ਦੇ ਲਈ ਰੁਕਿਆ ਤਾਂ ਇੰਨੇ ਨੂੰ ਪਠਾਨਕੋਟ ਦੇ ਵੱਲੋਂ ਆ ਰਹੇ ਟਰੱਕ ਨੇ ਉਸ ਦੇ ਟਰੱਕ ਨੂੰ ਪਿੱਛੇ ਤੋਂ ਟੱਕਰ ਮਾਰ ਦਿੱਤੀ ਅਤੇ ਉਸ ਦੇ ਮਾਮੂਲੀ ਸੱਟਾਂ ਲੱਗੀਆਂ ਨੇ ਅਤੇ ਦੂਜਾ ਟਰੱਕ ਡਰਾਈਵਰ ਬਿਲਕੁਲ ਠੀਕ ਹੈ। ਮੌਕੇ ਉੱਤੇ SSF team ਵੱਲੋਂ ਉਸ ਨੂੰ ਫਸਟ ਏਡ ਦਿੱਤੀ ਗਈ, ਪਰ ਦੋਨਾਂ ਟਰੱਕਾਂ ਦਾ ਕਾਫੀ ਨੁਕਸਾਨ ਹੋਇਆ।
ਟਾਇਰ 'ਚ ਗੱਡੀ ਲਾਈ, ਪਿੱਛੋਂ ਆ ਕੇ ਮਾਰਤੀ ਗੱਡੀ।
ਤੁਹਾਡੀ ਗੱਡੀ ਕਿੱਥੋਂ ਦੀ ਹੈ ਜੀ?
ਮੇਰੀ ਤੇ ਟੈਰਸ ਦੀ ਹੈ।
ਅੱਛਾ ਜੀ, ਹਿਮਾਚਲ ਦੀ?
ਹਾਂਜੀ ਹਾਂਜੀ।
ਠੀਕ ਹੈ, ਜਿਹੜੀ ਪਿਛਲੀ ਗੱਡੀ ਵੱਜੀ ਹੈ?
ਇਹ ਤਾਂ ਪਤਾ ਨਹੀਂ ਹਰਿਆਣੇ ਦੀ ਕਿੱਥੇ ਦੀ ਹੈ।
ਤੇ ਬਾਕੀ ਦੋਨਾਂ ਦਾ ਬਚਾਅ ਹੋ ਗਿਆ ਹੈ। ਤੁਹਾਡੇ ਸੱਟਾਂ ਕਿੱਥੇ ਕਿੱਥੇ ਲੱਗੀਆਂ ਜੀ?
ਮੇਰੇ ਹਿਸਾਬ 'ਚ ਲੱਗੀ ਹੈ।
ਠੀਕ ਹੈ ਜੀ, ਹੋਰ ਬਾਕੀ ਬਚਾਅ ਹੈ ਜੀ?
ਬਾਕੀ ਹੈ।
ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ?
ਨਹੀਂ, ਕੁਛ ਨੇ ਲਿਖਿਆ, ਨਾਂ ਨੂੰ ਲਿਖਿਆ ਮੇਰਾ, ਤਾਂ ਉਹ ਤਾਂ ਦੂਜਾ ਤਾਂ ਦੌੜ ਗਿਆ, ਪਤਾ ਨਹੀਂ ਕਿੱਧਰ ਚਲੀ ਗਿਆ।
ਅੱਛਾ, ਮੁੜ ਕੇ ਆਏ ਨਹੀਂ?
ਉਹ ਨਹੀਂ ਆਇਆ ਮੁੜ ਕੇ, ਪੁਲਿਸ ਵੀ ਨਹੀਂ ਆਈ ਫਿਰ।
ਤੇ ORT ਵਾਲੇ ਕਿਹੜੇ ਸੀਗੇ?
ਪਤਾ ਨਹੀਂ, ਗੱਡੀ ਲੈ ਕੇ ਚਲੇ ਗਏ, ਕੋਈ ਪਤਾ ਨਹੀਂ ਕੌਣ ਹੈ ਕੌਣ ਨਹੀਂ ਹੈ।
ਇਹ ਗੱਡੀ ਸਾਡੀ ਖਾਲੀ ਕਰਕੇ ਆਈ, ਡਰਾਈਵਰ ਸੁੱਤਾ ਹੋਇਆ ਇਹਦੇ ਸਾਈਡ ਚ ਲੱਗ ਗਿਆ। ਪਿੱਛੋਂ ਆਈ ਉਹ ਕੈਂਟਰ ਵਾਲੀ, ਉਹਨੇ ਮਾਰੀ ਪਿੱਛੇ ਤੇ ਗੱਡੀ ਪਲਟ ਗਈ। ਇਹ ਟੈਰਸ, ਸੰਸਾਰਪੁਰ ਟੈਰਸ ਤੇ, ਸੰਸਾਰਪੁਰ ਟੈਰਸ।
ਤੇ ਜਿਹੜੀ ਪਿਛਲੀ ਗੱਡੀ ਹੈ, ਇਹਦਾ ਨੰਬਰ ਹਰਿਆਣੇ ਦਾ, ਹਰਿਆਣੇ ਦੀ ਗੱਡੀ ਹੈ?
ਅੰਬਾਲਾ, ਅੰਬਾਲਾ।
ਅੰਬਾਲੇ ਦੀ ਗੱਡੀ ਹੈ, ਠੀਕ ਹੈ। ਤੇ ਪਿੱਛੋਂ ਮਤਲਬ ਵੱਜ ਗਈ?
ਹਾਂ, ਸੁੱਤਾ ਹੋਇਆ ਡਰਾਈਵਰ, ਡਰਾਈਵਰ ਮੇਰਾ ਇੱਥੇ ਸੁੱਤਾ ਹੋਇਆ ਸਾਈਡ ਲਾ ਕੇ, ਪਿੱਛੋਂ ਆਇਆ ਸਪੀਡ ਨਾਲ, ਨਿੰਦਾ ਕੀ ਕੁਛ ਹੋਇਆ, ਪਿੱਛੋਂ ਮਾਰੀ।
ਕੋਈ ਡਰਾਈਵਰਾਂ ਦਾ ਕੋਈ ਜਾਨੀ ਨੁਕਸਾਨ ਤੇ ਨਹੀਂ?
ਨਹੀਂ, ਡਰਾਈਵਰ ਠੀਕ ਹੈ, ਦੋਨੋਂ ਠੀਕ ਹੈ, ਡਰਾਈਵਰ ਠੀਕ ਹੈ ਦੋਨੋਂ।
ਗੱਡੀਆਂ ਦਾ ਨੁਕਸਾਨ ਹੋ ਗਿਆ?
ਹਾਂ, ਗੱਡੀਆਂ।
ਟਾਇਰ 'ਚ ਗੱਡੀ ਲਾਈ, ਪਿੱਛੋਂ ਆ ਕੇ ਮਾਰਤੀ ਗੱਡੀ।
ਤੁਹਾਡੀ ਗੱਡੀ ਕਿੱਥੋਂ ਦੀ ਹੈ ਜੀ?
ਮੇਰੀ ਤੇ ਟੈਰਸ ਦੀ ਹੈ।
ਅੱਛਾ ਜੀ, ਹਿਮਾਚਲ ਦੀ?
ਹਾਂਜੀ ਹਾਂਜੀ।
ਠੀਕ ਹੈ, ਜਿਹੜੀ ਪਿਛਲੀ ਗੱਡੀ ਵੱਜੀ ਹੈ?
ਇਹ ਤਾਂ ਪਤਾ ਨਹੀਂ ਹਰਿਆਣੇ ਦੀ ਕਿੱਥੇ ਦੀ ਹੈ।
ਤੇ ਬਾਕੀ ਦੋਨਾਂ ਦਾ ਬਚਾਅ ਹੋ ਗਿਆ ਹੈ। ਤੁਹਾਡੇ ਸੱਟਾਂ ਕਿੱਥੇ ਕਿੱਥੇ ਲੱਗੀਆਂ ਜੀ?
ਮੇਰੇ ਹਿਸਾਬ 'ਚ ਲੱਗੀ ਹੈ।
ਠੀਕ ਹੈ ਜੀ, ਹੋਰ ਬਾਕੀ ਬਚਾਅ ਹੈ ਜੀ?
ਬਾਕੀ ਹੈ।
ਪੁਲਿਸ ਨੇ ਕੋਈ ਕਾਰਵਾਈ ਕੀਤੀ ਆ?
ਨਹੀਂ, ਕੁਛ ਨੇ ਲਿਖਿਆ, ਨਾਂ ਨੂੰ ਲਿਖਿਆ ਮੇਰਾ, ਤਾਂ ਉਹ ਤਾਂ ਦੂਜਾ ਤਾਂ ਦੌੜ ਗਿਆ, ਪਤਾ ਨਹੀਂ ਕਿੱਧਰ ਚਲੀ ਗਿਆ।
ਅੱਛਾ, ਮੁੜ ਕੇ ਆਏ ਨਹੀਂ?
ਉਹ ਨਹੀਂ ਆਇਆ ਮੁੜ ਕੇ, ਪੁਲਿਸ ਵੀ ਨਹੀਂ ਆਈ ਫਿਰ।
ਤੇ ORT ਵਾਲੇ ਕਿਹੜੇ ਸੀਗੇ?
ਪਤਾ ਨਹੀਂ, ਗੱਡੀ ਲੈ ਕੇ ਚਲੇ ਗਏ, ਕੋਈ ਪਤਾ ਨਹੀਂ ਕੌਣ ਹੈ ਕੌਣ ਨਹੀਂ ਹੈ।
ਇਹ ਗੱਡੀ ਸਾਡੀ ਖਾਲੀ ਕਰਕੇ ਆਈ, ਡਰਾਈਵਰ ਸੁੱਤਾ ਹੋਇਆ ਇਹਦੇ ਸਾਈਡ ਚ ਲੱਗ ਗਿਆ। ਪਿੱਛੋਂ ਆਈ ਉਹ ਕੈਂਟਰ ਵਾਲੀ, ਉਹਨੇ ਮਾਰੀ ਪਿੱਛੇ ਤੇ ਗੱਡੀ ਪਲਟ ਗਈ। ਇਹ ਟੈਰਸ, ਸੰਸਾਰਪੁਰ ਟੈਰਸ ਤੇ, ਸੰਸਾਰਪੁਰ ਟੈਰਸ।
ਤੇ ਜਿਹੜੀ ਪਿਛਲੀ ਗੱਡੀ ਹੈ, ਇਹਦਾ ਨੰਬਰ ਹਰਿਆਣੇ ਦਾ, ਹਰਿਆਣੇ ਦੀ ਗੱਡੀ ਹੈ?
ਅੰਬਾਲਾ, ਅੰਬਾਲਾ।
ਅੰਬਾਲੇ ਦੀ ਗੱਡੀ ਹੈ, ਠੀਕ ਹੈ। ਤੇ ਪਿੱਛੋਂ ਮਤਲਬ ਵੱਜ ਗਈ ਹੈ?
ਹਾਂ, ਸੁੱਤਾ ਹੋਇਆ ਡਰਾਈਵਰ, ਡਰਾਈਵਰ ਮੇਰਾ ਇੱਥੇ ਸੁੱਤਾ ਹੋਇਆ ਸਾਈਡ ਲਾ ਕੇ, ਪਿੱਛੋਂ ਆਇਆ ਸਪੀਡ ਨਾਲ, ਨਿੰਦਾ ਕੀ ਕੁਛ ਹੋਇਆ, ਪਿੱਛੋਂ ਮਾਰੀ।
ਕੋਈ ਡਰਾਈਵਰਾਂ ਦਾ ਕੋਈ ਜਾਨੀ ਨੁਕਸਾਨ ਤੇ ਨਹੀਂ?
ਨਹੀਂ, ਡਰਾਈਵਰ ਠੀਕ ਹੈ, ਦੋਨੋਂ ਠੀਕ ਹੈ, ਡਰਾਈਵਰ ਠੀਕ ਹੈ ਦੋਨੋਂ।
ਗੱਡੀਆਂ ਦਾ ਨੁਕਸਾਨ ਹੋ ਗਿਆ?
ਹਾਂ, ਗੱਡੀਆਂ।